ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਾ ਕਰ ਦਿਓ ਜੀ ਤੇ ਆਪਣੇ ਫਰੈਂਡਾਂ ਤੋਂ ਵੀ ਜਰੂਰ ਸਬਸਕ੍ਰਾਈਬ ਕਰਾਇਆ ਕਰੋ। ਅੱਜ ਵਾਲੀ ਵੀਡੀਓ ਜੋ ਤੁਹਾਨੂੰ ਹਫਤਾ ਵੇਟ ਰਹਿੰਦੀ ਹੈ ਜੀ, ਸੰਡੇ ਸੇਲ। ਸੰਡੇ ਸੇਲ ਦੇ ਬਹੁਤ ਪਿਆਰੇ ਪਿਆਰੇ ਸੂਟ ਆ ਗਏ ਜੀ ਬਹੁਤ ਘੱਟ ਰੇਟ 'ਚ। ਸਾਰੀਆਂ ਭੈਣਾਂ ਨੂੰ ਸੰਡੇ ਸੇਲ ਦੀ ਵੇਟ ਰਹਿੰਦੀ ਆ। ਮੇਰੇ ਬਹੁਤ ਸੋਹਣਾ ਤੁਸੀਂ ਰਿਸਪੌਂਸ ਦੇ ਰਹੇ ਆ ਵੀਡੀਓ ਨੂੰ। ਬਹੁਤ ਹੀ ਪਿਆਰੇ ਪਿਆਰੇ ਸੂਟ ਹੁੰਦੇ ਆ ਘੱਟ ਰੇਟ 'ਚ। ਜਿਨ੍ਹਾਂ ਮੇਰੀਆਂ ਭੈਣਾਂ ਨੇ ਸਾਡੇ ਨਾਲ ਲੰਬੇ ਟਾਈਮ ਤੋਂ ਜੁੜੀਆਂ ਵੀਆਂ, ਉਹ ਚੀਜ਼ ਦਾ ਜ਼ਰੂਰ ਲਾਹਾ ਲਿਆ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਡਿਜੀਟਲ ਪ੍ਰਿੰਟ ਪਸ਼ਮੀਨਾ ਦੇ। ਢਾਈ ਮੀਟਰ ਤੁਹਾਨੂੰ ਪਿਓਰ ਪਸ਼ਮੀਨਾ ਦੀ ਸ਼ਰਟ ਮਿਲੂਗੀ, ਢਾਈ ਮੀਟਰ ਬਾਟਮ ਮਿਲੂਗੀ, ਦੋ ਤੀਹ ਤੁਹਾਨੂੰ ਡਿਜੀਟਲ ਪ੍ਰਿੰਟ ਸਟਾਲ ਮਿਲੂਗੀ ਜੀ। ਨੌਂ ਸੌ ਚਾਲੀ ਰੁਪਏ ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਨੌਂ ਸੌ ਚਾਲੀ। ਨੌਂ ਸੌ ਚਾਲੀ ਵਿੱਚ ਤੁਹਾਨੂੰ ਇੰਨਾ ਪਿਆਰਾ ਅਸੀਂ ਸੂਟ ਦੇ ਰਹੇ ਹਾਂ, ਸੂਟ ਦੇ ਕਿਆ ਕਹਿਣੇ, ਸੂਟ ਦੇਖ ਕੇ ਤੁਹਾਡੇ ਮਨ ਖੁਸ਼ ਹੋ ਜਾਊਗਾ ਜੀ। ਬਹੁਤ ਹੀ ਵਧੀਆ ਵਧੀਆ ਸੂਟ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਹੈ। ਸੰਡੇ ਸੇਲ 'ਚ ਇਹਨਾਂ ਦਾ ਪ੍ਰਾਈਜ਼ ਹੈਗਾ। ਇਹ ਵੀ ਤੁਹਾਨੂੰ ਪਸ਼ਮੀਨੇ ਦੇ ਮਿਲਣਗੇ, ਵੂਲ ਡਿਜੀਟਲ ਪ੍ਰਿੰਟ ਤੁਹਾਨੂੰ ਬਾਟਮ ਮਿਲੂਗੀ ਪਸ਼ਮੀਨੇ ਦੀ, ਉਹ ਤੁਹਾਨੂੰ ਸ਼ਾਲ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੱਤ ਸੌ ਨੜਿਨਵੇਂ। ਰੇਟ ਧਿਆਨ ਨਾਲ ਸੁਣੀ ਜਾਇਓ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸੰਡੇ ਸੇਲ, ਸੰਡੇ ਸੇਲ ਵਾਲੀ ਵੀਡੀਓ 'ਚ ਬਹੁਤ ਪਿਆਰੇ ਪਿਆਰੇ ਸੂਟ ਹੁੰਦੇ ਆ ਜੀ, ਬਹੁਤ ਘੱਟ ਰੇਟ 'ਚ ਜੀ। ਇਹ ਕੋਈ ਇੱਦਾਂ ਦੀ ਗੱਲ ਨਹੀਂ ਵੀ ਕੋਈ ਕੱਪੜਾ ਮਾੜਾ ਹੁੰਦਾ ਜੀ। ਇਹ ਮੇਰਾ ਜਿਸ ਦਿਨ ਤੋਂ ਮੈਂ YouTube channel ਬਣਾਇਆ, ਉਸ ਦਿਨ ਤੋਂ ਹੀ ਮੈਂ ਸੇਲ ਦਾ ਕਰਦੀ ਹਾਂ। ਸਾਰੀਆਂ ਭੈਣਾਂ ਮੇਰੇ ਸੰਡੇ ਸੂਟ ਦੇ ਸੇਲ ਦੀ ਵੇਟ ਕਰਦੀਆਂ ਜੀ। ਬਹੁਤ ਪਿਆਰੇ ਸੂਟ ਹੈ ਜੀ। ਸੱਤ ਸੌ ਨੜਿਨਵੇਂ ਰੁਪਏ ਵਿੱਚ ਤੁਹਾਨੂੰ ਪਸ਼ਮੀਨੇ ਦਾ ਸੂਟ, ਪਸ਼ਮੀਨੇ ਦੇ ਸ਼ਾਲ, ਬੜੀ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੁੰਦਾ ਜੀ। ਅਸੀਂ ਖੁਦ ਵੀ ਕਸਟਮਰਾਂ ਦੇ ਸੂਟ ਇਹ ਰੈਡੀ ਕਰਦੇ ਹਾਂ ਜੀ। ਇਹਦੇ ਤੇ ਕੋਈ ਬੂਰ ਨਹੀਂ ਆਉਣਾ ਜੀ, ਇਹ ਦੋ ਸੌ ਦੋ ਪਰਸੈਂਟ ਗਾਰੰਟੀ ਆ ਜੀ। ਬਸ ਰਾਤ ਨੂੰ ਵੇਅਰ ਕਰਕੇ ਨਾ ਪਿਓ, ਇੰਨਾ ਕਿਰਪਾ ਕਰ ਦਿਓ, ਫਿਰ ਇਹਨਾਂ ਤੇ ਕੋਈ ਬੂਰ ਨਹੀਂ ਆਉਂਦਾ ਜੀ। ਪਸ਼ਮੀਨੇ ਦਾ ਸੂਟ ਹੈ ਜੀ, ਸੱਤ ਸੌ ਨੜਿਨਵੇਂ ਰੁਪਏ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਕਲਰ ਆਪਸ਼ਨ ਬਹੁਤ ਹੈ ਜੀ, ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਤੁਸੀਂ ਮੈਨੂੰ ਐਨੀ ਸਪੋਰਟ ਕਰ ਰਹੇ ਆ, ਐਦਾਂ ਹੀ ਸਪੋਰਟ ਕਰਦੇ ਰਹੋ, ਮੇਰੇ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਵੱਧ ਤੋਂ ਵੱਧ ਫਾਇਦਾ ਕਰੂੰਗੇ ਜੀ ਤੁਹਾਡਾ। ਤੁਸੀਂ ਹਰ ਵੀਡੀਓ ਦੇ ਨਾਲ ਨਾਲ ਸੰਡੇ ਸੇਲ ਦਾ ਵੀ ਜ਼ਰੂਰ ਲਾਹਾ ਲਿਆ ਕਰੋ, ਕਿਉਂਕਿ ਕੱਪੜਾ ਕੋਈ ਮਾੜਾ ਨਹੀਂ ਹੁੰਦਾ ਜੀ। ਇਹ ਸਿੰਗਲ ਸਿੰਗਲ ਪੀਸ ਰਹਿਣ ਕਰਕੇ ਸਾਨੂੰ ਕਲਰ ਕੰਫਿਊਜ਼ਨ ਹੋ ਜਾਂਦੀ ਹੈ, ਇੱਕ ਪੀਸ ਰਹਿ ਗਿਆ। ਕੱਪੜਾ ਘੱਟ ਨਹੀਂ ਹੁੰਦਾ, ਜਿੰਨਾ ਕੱਪੜਾ ਤੁਹਾਨੂੰ ਵੀਡੀਓ 'ਚ ਦੱਸਿਆ ਜਾਊਗਾ ਉਨਾ ਕੱਪੜਾ ਵਿਦ ਸ਼ਿਪਿੰਗ ਤੁਹਾਡੇ ਘਰ ਸੂਟ ਪਹੁੰਚੂਗਾ। ਇਸ ਤੋਂ ਬਾਅਦ ਅਲੱਗ ਤੋਂ ਕੋਈ ਪੈਸਾ ਨਹੀਂ ਲਿਆ ਜਾਊਗਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਬਹੁਤ ਪਿਆਰੇ ਸੂਟ ਹੈ ਜੀ, ਸੱਤ ਸੌ ਨੜਿਨਵੇਂ ਰੁਪਏ ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਕੋਈ ਵੀ ਰੰਗ ਇਹਦੇ ਵਿੱਚ ਛੱਡਣ ਵਾਲਾ ਨਹੀਂ ਹੈਗਾ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਆ, WhatsApp ਤੇ ਆਪਣਾ ਮੈਸੇਜ ਵੀ ਛੱਡ ਸਕਦੇ ਆ, ਜਿਵੇਂ ਤੁਹਾਡਾ ਮਨ ਹੋਵੇ ਤੁਸੀਂ ਤੁਸੀਂ ਉਵੇਂ ਸਾਡੇ ਕਰ ਸਕਦੇ ਆ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਭੇਜ ਦਿਓ।
ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਆਪਣਾ ਐਡਰੈਸ ਸੈਂਡ ਕਰਨਾ, ਓਨਲੀ ਤੁਸੀਂ ਐਡਰੈਸ ਸੈਂਡ ਕਰਨਾ। ਬਹੁਤ ਹੀ ਪਿਆਰੇ ਸੂਟ ਹੈ ਜੀ, ਸੱਤ ਸੌ ਨੜਿਨਵੇਂ ਰੁਪਏ ਵਿੱਚ। ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ, ਇਸ ਸੂਟਾਂ ਦਾ ਜ਼ਰੂਰ ਲਾਹਾ ਲਿਆ ਕਰੋ। ਤੁਹਾਨੂੰ ਚੰਗੀ ਤਰ੍ਹਾਂ ਨਜ਼ਰ ਆ ਰਿਹਾ ਸੂਟ ਦਾ ਪ੍ਰਿੰਟ, ਕਲਰ ਬਹੁਤ ਪਿਆਰੇ ਆ ਜੀ, ਬਹੁਤ ਜ਼ਿਆਦਾ ਸੋਹਣੇ। ਕੱਪੜਾ ਜਿੰਨਾ ਤੁਹਾਨੂੰ ਕਿਹਾ ਗਿਆ, ਜੇ ਦੋ ਤੀਹ ਸਟਾਲ ਕਿਹਾ ਗਿਆ ਤਾਂ ਦੋ ਤੀਹ ਸਟਾਲ ਹੋਊਗਾ, ਇਸ ਤੋਂ ਘੱਟ ਨਹੀਂ ਹੋਊਗਾ। ਜੇ ਢਾਈ ਮੀਟਰ ਕਿਹਾ ਜਾਊਗਾ ਤਾਂ ਢਾਈ ਮੀਟਰ ਹੋਊਗਾ ਜੀ। ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ ਜੀ। ਉਸ ਤੋਂ ਬਾਅਦ ਅਗਲੇ ਸੂਟ ਹੈਗੇ ਆ ਜੀ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਤੇ ਢਾਈ ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਇੱਕ ਹਜ਼ਾਰ ਰੁਪਈਆ। ਜਾਰਜਟ ਸਟਾਫ ਹੈ ਜੀ, ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ ਵਾ ਜੀ ਜਾਰਜਟ ਦਾ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, ਨਾਲ ਦੀ ਨਾਲ ਵੀਡੀਓ ਦੇਖਦੀ ਸਾਰ ਸਕਰੀਨਸ਼ਾਟ ਭੇਜੀ ਜਾਇਓ, ਕਿਉਂਕਿ ਸਟਾਕ ਜਦੇ ਨਾਲ ਲੱਗਦੀ ਖਤਮ ਹੋ ਜਾਂਦਾ ਹੈ ਜੀ। ਦੇਖੋ ਜੀ, ਇੱਕ ਹਜ਼ਾਰ ਵਿੱਚ ਤੁਹਾਨੂੰ ਜਾਰਜਟ ਦਾ ਇੰਨਾ ਫੈਂਸੀ ਦੁਪੱਟਾ ਦੇ ਰਹੇ ਹਾਂ। ਜਾਰਜਟ ਦੀ ਸ਼ਰਟ ਹੋਊਗੀ, ਜਾਰਜਟ ਦੀ ਬਾਟਮ ਹੋਊਗੀ। ਜਿੱਥੇ ਮਰਜ਼ੀ ਸੂਟ ਦੀ ਟਰਾਈ ਕਰ ਲਿਓ, ਇੰਨੀ ਘੱਟ ਰੇਟ ਵਿੱਚ ਸੂਟ ਤੁਹਾਨੂੰ ਕਿਤੇ ਨਹੀਂ ਮਿਲਣਾ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਕੋਈ ਮੇਰੀ ਭੈਣ ਰਹਿ ਨਾ ਜਾਵੇ, ਕਿਉਂਕਿ ਜਿਹੜੇ ਮੈਨੂੰ ਪਿਆਰ ਕਰਦੀਆਂ, ਰੋਜ਼ ਮੇਰੀ ਵੀਡੀਓ ਦੇਖਦੇ ਆ, ਆਪਣਾ ਕੀਮਤੀ ਸਮਾਂ ਕੱਢਦੇ ਆ ਜੀ। ਦੇਖੋ, ਤੁਹਾਡਾ ਬਹੁਤ ਬਹੁਤ ਹੱਥ ਜੋੜ ਕੇ ਧੰਨਵਾਦ ਜੀ, ਪਰ ਤੁਸੀਂ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਆਪਣੇ ਰਿਸ਼ਤੇਦਾਰਾਂ 'ਚ ਸਭ ਤੋਂ, ਕਿਉਂਕਿ ਬਹੁਤ ਹੀ ਵਧੀਆ ਸੂਟ ਲੈ ਕੇ ਆਉਂਦੇ ਆ ਤੁਹਾਡੇ ਲਈ। Only Sunday sale, Sunday sale ਵਿੱਚ ਅੱਜ ਦੀ ਡੇਟ ਵਿੱਚ ਤੁਸੀਂ ਸੂਟ ਬੁੱਕ ਕਰਦੇ ਆ ਤਾਂ ਤੁਹਾਨੂੰ ਇਸ ਪ੍ਰਾਈਸ ਦਾ ਮਿਲੂਗਾ ਜੀ। ਨਾਲ ਦੀ ਨਾਲ ਸੂਟ ਬੁੱਕ ਕਰੀ ਜਾਇਓ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਜਾਰਜਟ ਦੇ ਪ੍ਰਿੰਟ ਦੇਖੋ, ਦੁਪੱਟੇ ਦੇਖੋ, ਜਾਰਜਟ ਦਾ ਹੀ ਦੁਪੱਟਾ ਇੰਨਾ ਪਿਆਰਾ ਫੈਂਸੀ ਰੈਡੀ ਹੋਇਆ ਵਾ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਭੇਜੀ ਜਾਓ, ਸੂਟ ਬੁੱਕ ਕਰੀ ਜਾਓ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਜਾਰਜਟ ਦਾ ਇਹ ਚੀਜ਼ ਹੈ ਜੀ, ਜਾਰਜਟ ਕਦੇ ਪੁਰਾਣਾ ਨਹੀਂ ਹੋਣਾ, ਠੀਕ ਹੈ। ਜਿੰਨਾ ਮਰਜ਼ੀ ਟਰਾਈ ਕਰ ਲਓ, ਇਹਨੂੰ ਵਾਸ਼ ਕਰ ਲਓ, ਇਹ ਕਦੇ ਵੀ ਪੁਰਾਣਾ ਨਹੀਂ ਹੋਣਾ ਜੀ। ਸੰਡੇ ਸੇਲ ਦਾ ਜ਼ਰੂਰ ਲਾਹਾ ਲਿਆ ਕਰੋ। ਇਹ ਐਦਾਂ ਨਹੀਂ ਹੈ ਕੋਈ ਕੱਪੜਾ ਖਰਾਬ ਹੁੰਦਾ ਜੀ, ਜਾਰਜਟ ਦਾ ਕੱਪੜਾ ਬਹੁਤ ਹੀ ਫਾਈਨ ਹੁੰਦਾ ਜੀ। ਦੇਖੋ ਜੀ, ਲਾਈਨਿੰਗ ਤਾਂ ਜਾਰਜਟ ਵਿੱਚ ਲੱਗਣੀ ਲੱਗਣੀ ਆ, ਇਹ ਕੰਪਲਸਰੀ ਆ, ਕਿਉਂਕਿ ਜਾਰਜਟ ਦਾ ਸੂਟ ਬਿਨਾਂ ਲਾਈਨਿੰਗ ਤੋਂ ਨਹੀਂ ਬਣਦਾ। ਅਗਲਾ ਸੂਟ ਚੈੱਕ ਕਰੋ ਜੀ, ਪਸ਼ਮੀਨੇ ਦਾ। ਪਸ਼ਮੀਨੇ ਦਾ ਸੂਟ ਹੈ, ਬਹੁਤ ਹੀ ਪਿਆਰਾ। ਢਾਈ ਮੀਟਰ ਸ਼ਰਟ ਹੈ ਜੀ, ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ, ਢਾਈ ਮੀਟਰ ਦੀ ਹੀ ਤੁਹਾਨੂੰ ਦੋ ਪੱਚੀ ਤੁਹਾਨੂੰ ਸਟਾਲ ਮਿਲੂਗੀ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਇੱਕ ਹਜ਼ਾਰ ਅਠਤਾਲੀ। ਇੱਕ ਹਜ਼ਾਰ ਅਠਤਾਲੀ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਵਧੀਆ ਸੂਟ ਮਿਲ ਰਿਹਾ, ਤੁਹਾਨੂੰ ਹੋਰ ਕੀ ਚਾਹੀਦਾ ਜੀ? ਤੁਹਾਨੂੰ ਕਿਤੇ ਨਹੀਂ ਜਾਣ ਦੀ ਲੋੜ, ਤੁਸੀਂ ਸਿਰਫ ਆਪਣਾ ਐਡਰੈਸ ਸੈਂਡ ਕਰਨਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜਾਊਗਾ, ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਬਹੁਤ ਪਿਆਰੇ ਸੂਟ ਹੈ ਜੀ। ਪਸ਼ਮੀਨੇ ਦੇ ਸੂਟ ਦੀ ਦੋ ਸੌ ਦੋ ਪਰਸੈਂਟ ਗਰੰਟੀ ਆ, ਕੋਈ ਬੂਰ ਨਹੀਂ ਆਉਣਾ, ਕੋਈ ਰੰਗ ਨਹੀਂ ਜਾਣਾ।
ਬਸ ਇੱਦਾਂ ਕਰਨਾ, ਤੁਸੀਂ ਨਾਈਟ ਵੇਅਰ ਕਰਕੇ ਨਹੀਂ ਪਿਆ ਪੈਣਾ ਜੀ, ਇੰਨੀ ਕੁ ਬੇਨਤੀ ਆ। ਸੂਟ ਦੀ ਅਸੀਂ ਗਾਰੰਟੀ ਲੈਂਦੇ ਹਾਂ। ਜੇ ਤੁਸੀਂ ਰਾਤ ਨੂੰ ਸੂਟ ਵੇਅਰ ਕਰਕੇ ਪੀਨੇ ਪੈਂਦੇ ਆ, ਚਾਹੇ ਤੁਸੀਂ ਪੰਜ ਹਜ਼ਾਰ ਵਾਲਾ ਪਸ਼ਮੀਨਾ ਲੈ ਲਓ ਜੀ, ਉਹ 'ਤੇ ਵੀ ਬੂਰ ਉੱਠਣਾ ਹੀ ਉੱਠਣਾ, ਕੋਈ ਹਟਾ ਨਹੀਂ ਸਕਦਾ, ਕੋਈ ਰੋਕ ਨਹੀਂ ਸਕਦਾ, ਜਿੰਨਾ ਮਰਜ਼ੀ ਤੁਹਾਨੂੰ ਦੁਕਾਨਦਾਰ ਕਹੀ ਜਾਵੇ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਤੁਸੀਂ ਕੀ ਕਰਨਾ ਹੈ, ਜਿਹੜਾ ਸੂਟ ਤੁਹਾਨੂੰ ਪਸੰਦ ਹੈ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈਣਾ। ਉਸ ਤੋਂ ਬਾਅਦ ਕੈਸ਼ ਔਨ ਡਿਲੀਵਰੀ ਨਹੀਂ, ਗੂਗਲ ਪੇ, ਪੇਟੀਐਮ ਕਰਕੇ ਮੈਨੂੰ ਆਪਣਾ ਐਡਰੈਸ ਸੈਂਡ ਕਰ ਦੇਣਾ। ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਜੇ ਤੁਸੀਂ ਸੂਟ ਸਾਤੋਂ ਸਟਿਚ ਕਰਾ ਕੇ ਮੰਗਵਾਉਣਾ ਚਾਹੁੰਦੇ ਹੋ ਤਾਂ ਨਾਲ ਦੀ ਨਾਲ ਆਪਣਾ ਨਾਪ ਸੈਂਡ ਕਰ ਦਿਓ, ਸੂਟ ਤੁਹਾਡਾ ਸਟਿਚ ਕਰਕੇ ਤੁਹਾਡੇ ਘਰ ਤੱਕ ਪਹੁੰਚ ਜੂਗਾ। ਤੁਸੀਂ ਇੱਕ ਵਾਰ ਸਟਿਚਿੰਗ ਲਈ ਵੀ ਜ਼ਰੂਰ ਟਰਾਈ ਕਰਿਓ ਜੀ। ਇੱਕ ਵਾਰ ਸੂਟ ਤੁਸੀਂ ਸਾਡੇ ਹੱਥ ਤੋਂ ਸਟਿਚ ਕਰਵਾ ਲਿਆ ਨਾ, ਤਾਂ ਦੁਬਾਰਾ ਤੁਸੀਂ ਸਾਡੇ ਤੋਂ ਹੀ ਸਟਿਚ ਕਰਾਉਂਗੇ ਜੀ। ਇਸ ਕਰਕੇ ਇੱਕ ਵਾਰ ਟਰਸਟ ਕਰਕੇ ਜ਼ਰੂਰ ਦੇਖਿਓ ਜੀ। ਬਹੁਤ ਸੋਹਣੇ ਪਸ਼ਮੀਨੇ ਦੇ ਸੂਟ ਹੈ ਜੀ, ਕੋਈ ਵੀ ਇਹਦੇ 'ਤੇ ਬੂਰ ਨਹੀਂ ਆਉਣਾ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਪਸ਼ਮੀਨੇ ਦੇ। ਉਸ ਤੋਂ ਬਾਅਦ ਜੀ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਅਗਲੇ ਸੂਟ ਹੈਗਾ ਜੀ ਵੈਲਵਟ ਦਾ ਸੂਟ ਮਿਲੂਗਾ ਜੀ ਤੁਹਾਨੂੰ ਪਲੇਨ, ਅਤੇ ਉਹ ਤੋਂ ਬਾਅਦ ਤੁਹਾਨੂੰ ਸਟੋਲ ਮਿਲੂਗੀ ਜੀ ਨਾਲ ਸਵਾ ਦੋ ਮੀਟਰ ਦੀ, ਬਹੁਤ ਸੋਹਣੀ ਸਟੋਲ ਮਿਲੂਗੀ ਟਾਈਗਰ ਪ੍ਰਿੰਟ ਵਿੱਚ। ਸੱਤ ਸੌ ਅਠਤਾਲੀ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਸੱਤ ਸੌ ਅਠਤਾਲੀ, ਸੱਤ ਸੌ ਅਠਤਾਲੀ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਸੱਤ ਸੌ ਅਠਤਾਲੀ ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਰਿਹਾ ਵੈਲਵਟ ਦਾ, ਅਤੇ ਬਿੱਗ ਪਰੇ ਦਾ ਜੀ ਸਾਢੇ ਤਿੰਨ ਮੀਟਰ ਕੱਪੜਾ ਹੋਊਗਾ। ਸਲੀਨ ਦਾ ਆਪਣਾ ਸਾਢੇ ਤਿੰਨ ਮੀਟਰ ਦਾ ਐਨ ਵਧੀਆ ਸੂਟ ਬਣ ਜਾਂਦਾ ਜੀ, ਕਿਉਂਕਿ ਇਹ ਸਾਡੀ ਬੁਟੀਕ ਹੈ, ਅਸੀਂ ਇਹ ਸਾਰੇ ਸੂਟ ਰੈਡੀ ਕਰੇ ਵੇ ਆ, ਸਾਨੂੰ ਪਤਾ ਏ ਵੀ ਸਾਢੇ ਤਿੰਨ ਮੀਟਰ 'ਚ ਤੁਸੀਂ ਜੋ ਜਿੰਨੀ ਮਰਜ਼ੀ ਹਾਈਟ ਰੱਖ ਲਓ, ਬੜੇ ਪਨੇ ਦਾ ਸੂਟ ਆਰਾਮ ਨਾਲ ਬਣ ਜਾਂਦਾ ਜੀ। ਬਹੁਤ ਹੀ ਪਿਆਰਾ ਸਟੱਫ ਆਇਆ ਜੀ, ਬਹੁਤ ਪਿਆਰੇ ਇਹਦੇ ਨਾਲ ਸਟਾਲ ਲਾਏ ਉਹਨਾਂ ਨੇ ਟਾਈਗਰ ਪ੍ਰਿੰਟ 'ਚ। ਕਈ ਮੇਰੀਆਂ ਭੈਣਾਂ ਨੂੰ ਟਾਈਗਰ ਪ੍ਰਿੰਟ ਬਹੁਤ ਪਸੰਦ ਹੁੰਦਾ। ਮੈਂ ਖੁਦ ਵੀ ਦੱਸਦੀ ਹਾਂ ਜੀ, ਮੈਨੂੰ ਨਾ ਜਦ ਮੈਂ ਕੱਪੜੇ ਦਾ ਕੰਮ ਨਹੀਂ ਸੀ ਕੀਤਾ ਤਾਂ ਮੈਂ ਸੋਚਿਆ ਮੈਂ ਟਾਈਗਰ ਪ੍ਰਿੰਟ ਲੈਣਾ ਹੀ ਲੈਣਾ, ਲੈਣਾ ਹੀ ਲੈਣਾ। ਮੈਂ ਇੰਨੀ ਵਾਰ ਟਰਾਈ ਕਰਕੇ ਮੈਨੂੰ ਮਸੋਂ ਟਾਈਗਰ ਪ੍ਰਿੰਟ ਮਿਲਿਆ ਸੀਗਾ। ਮੇਰਾ ਵੀ ਬਹੁਤ ਮਨ ਸੀ। ਜਿਨ੍ਹਾਂ ਮੇਰੀਆਂ ਭੈਣਾਂ ਦਾ ਟਾਈਗਰ ਪ੍ਰਿੰਟ ਪਾਉਣ ਦਾ ਮਨ ਹੈ ਨਾ, ਉਹ ਛੱਡਿਓ ਨਾ ਜੀ। ਸੂਟ ਦਾ ਰੇਟ ਵੀ ਬਹੁਤ ਵਧੀਆ, ਸੂਟ ਦਾ ਸਟੱਫ ਵੀ ਬਹੁਤ ਵਧੀਆ। ਬਸ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਅਗਲੇ ਸੂਟ ਚੈੱਕ ਕਰੋ ਜੀ। ਵੈਲਵਟ ਦਾ ਤੁਹਾਨੂੰ ਆਲ ਓਵਰ ਸੂਟ ਮਿਲੂਗਾ, ਦੁਪੱਟਾ ਤੁਹਾਨੂੰ ਔਰਗੈਂਜਾ ਦਾ ਮਿਲੂਗਾ, ਫੋਰ ਸਾਈਡ ਦੁਪੱਟੇ ਦੇ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਇੱਕ ਹਜ਼ਾਰ, ਇੱਕ ਹਜ਼ਾਰ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ ਸੂਟ ਬਿਨਾਂ। ਵੈਲਵਟ ਦਾ ਤੁਹਾਨੂੰ ਸੂਟ, ਬਹੁਤ ਪਿਆਰਾ ਸੂਟ ਤੇ ਵਰਕ ਹੋਇਆ ਵਾ, ਕਲਰ ਇੰਨੇ ਪਿਆਰੇ ਆ ਜੀ। ਔਰਗੈਂਜਾ ਦਾ ਤੁਹਾਨੂੰ ਦੁਪੱਟਾ ਹੈ ਜੀ। ਕੋਈ ਸੂਟ, ਕੋਈ ਕਲਰ ਇਹਦੇ ਚੋਂ ਛੱਡਣ ਵਾਲਾ ਨਹੀਂ ਹੈਗਾ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਇੱਕ ਹਜ਼ਾਰ ਦੀ ਰੇਟ ਵਿੱਚ ਬਹੁਤ ਸੋਹਣੇ ਸੂਟ ਤੁਹਾਨੂੰ ਅਸੀਂ ਵੈਲਵਟ ਦੇ ਦੇ ਰਹੇ ਹਾਂ ਜੀ।
ਵੀਡੀਓ ਲੰਬੀ ਜ਼ਰੂਰ ਹੈ, ਪਰ ਐਂਡ ਤੱਕ ਦੇਖਿਓ ਜੀ, ਕਿਉਂਕਿ ਵੀਡੀਓ 'ਚ ਇੱਕ ਤੇ ਇੱਕ ਧਮਾਕਾ ਹੋਇਆ ਵਾ ਜੀ, ਇੱਕ ਤੋਂ ਇੱਕ ਘੱਟ ਰੇਟ ਲਾਏ ਵੇ ਆ ਜੀ। ਸੂਟਾਂ ਦੀ ਲੁੱਕ ਦੇਖ ਕੇ ਤੁਸੀਂ ਹੈਰਾਨ ਰਹਿ ਜੂਗੇ। ਜੇ ਤੁਸੀਂ ਇਹ ਸੂਟ ਵੇਅਰ ਕਰੋਗੇ ਨਾ, ਤੁਹਾਨੂੰ ਅਗਲਾ ਪੁੱਛੂਗਾ ਵੀ ਤੁਸੀਂ ਸੂਟ ਕਿੱਥੋਂ ਲਿਆਂਦਾ। ਵੈਲਵਟ ਦੇ ਇੰਨੇ ਪਿਆਰੇ ਪਿਆਰੇ ਕਲਰ ਹੈ ਜੀ, ਇੰਨੀ ਪਿਆਰੀ ਪਿਆਰੀ ਮੈਚਿੰਗ ਕਰੀ ਵੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਏ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਸੂਟ ਦਾ ਪ੍ਰਾਈਜ਼ ਸੁਣ ਲਓ ਪਹਿਲਾਂ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਅਠਤਾਲੀ। ਗਿਆਰਾਂ ਸੌ ਅਠਤਾਲੀ ਵਿੱਚ ਤੁਹਾਨੂੰ ਵੈਲਵਟ ਦਾ ਸੂਟ ਦੇ ਰਹੇ ਹਾਂ। ਪੂਰਾ ਹੈਵੀ ਸ਼ਰਟ ਹੈ, ਪੂਰੀ ਹੈਵੀ ਸਟੋਲ ਹੈ ਜੀ। ਰੇਟ ਹੈਗਾ ਜੀ ਗਿਆਰਾਂ ਸੌ ਅਠਤਾਲੀ। ਗਿਆਰਾਂ ਸੌ ਅਠਤਾਲੀ ਸੂਟ ਦਾ ਰੇਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਗਿਆਰਾਂ ਸੌ ਅਠਤਾਲੀ। ਗਿਆਰਾਂ ਸੌ ਅਠਤਾਲੀ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਹੈਵੀ ਸੂਟ ਦੇ ਰਹੇ ਹਾਂ ਵੈਲਵਟ ਦਾ। ਸੂਟ ਦੇ ਕਿਆ ਕਹਿਣੇ, ਇੱਕ ਤੋਂ ਇੱਕ ਸੂਟ ਹੈ ਜੀ। ਸੰਡੇ ਸੇਲ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟਾਂ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਆ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਸਕਰੀਨ ਦਾ ਨੰਬਰ ਮੇਰਾ WhatsApp number ਵੀ ਹੈਗਾ, ਤੁਸੀਂ ਗੱਲ ਵੀ ਕਰ ਸਕਦੇ ਆ। ਦੂਜੇ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰੇ ਤੁਹਾਨੂੰ ਪਸ਼ਮੀਨੇ ਦੇ ਡਿਜੀਟਲ ਪ੍ਰਿੰਟ ਸੂਟ ਮਿਲਣਗੇ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਪੰਜਾਹ। ਬਹੁਤ ਸਰਦਾਰੀ ਸੂਟ ਹੈ ਜੀ। ਜਿਹੜੀਆਂ ਮੇਰੀਆਂ ਆਂਟੀਆਂ, ਮਾਤਾਵਾਂ, ਭੈਣਾਂ ਸਰਦਾਰੀ ਲੁੱਕ ਦੇ ਸੂਟ ਚਾਹੁੰਦੀਆਂ, ਉਹਨਾਂ ਲਈ ਬਹੁਤ ਵਧੀਆ ਤੋਹਫਾ ਹੈ ਜੀ। ਐਦਾਂ ਦੇ ਸੂਟ ਬੜੇ ਕਹਿ ਲਓ ਵੀ ਬੰਦਾ ਐਵੇਂ ਲੱਗਦਾ ਸਟੈਂਡਰਡ ਜਿਹੇ ਦਾ ਪਾ ਕੇ, ਲੇਕਿਨ ਜਿੱਦਾਂ ਤੁਸੀਂ ਹਰੇਕ ਬੰਦੇ ਦੀ ਚਲੋ ਜੀ ਚੁਆਇਸ ਆਪਣੀ ਆਪਣੀ ਆ, ਪਰ ਜਿਵੇਂ ਹਰੇਕ ਬੰਦੇ ਆਪਣੇ ਸਟੈਂਡਰਡ ਦੇ ਹਿਸਾਬ ਨਾਲ ਕੱਪੜਾ ਪਾਉਂਦਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਪਸ਼ਮੀਨੇ ਦਾ ਸੂਟ ਦੇ ਰਹੇ ਹਾਂ ਜੀ। ਕੋਈ ਵੀ ਰਹਿ ਨਾ ਜਾਇਓ, ਜਲਦੀ ਤੋਂ ਜਲਦੀ ਸੰਡੇ ਸੇਲ ਦਾ ਲਾਹਾ ਲਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਸ਼ੇਅਰ ਜ਼ਰੂਰ ਕਰਿਓ। ਜਿਹੜੇ ਮੇਰੀ ਰੋਜ਼ ਵੀਡੀਓ ਦੇਖਦੇ ਆ, ਪਲੀਜ਼ ਤੁਸੀਂ ਲੋਹੜੀ ਨੂੰ ਕੋਈ ਫੰਕਸ਼ਨ ਤੇ ਕਿਸੇ ਨੂੰ ਦੇਣੇ ਆ, ਉਹਨਾਂ ਲਈ ਵੀ ਬਹੁਤ ਵਧੀਆ ਤੋਹਫਾ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਸੋਹਣਾ ਆਲ ਓਵਰ ਪੰਜ ਮੀਟਰ ਪਿਓਰ ਜਾਮ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਥਰੈਡ ਵਰਕ ਹੋਇਆ ਹੋਇਆ, ਦੁਪੱਟਾ ਤੁਹਾਨੂੰ ਢਾਈ ਮੀਟਰ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਪੰਦਰਾਂ ਸੌ ਅਠਤਾਲੀ। ਪੰਦਰਾਂ ਸੌ ਅਠਤਾਲੀ ਵਿੱਚ ਤੁਹਾਨੂੰ ਇੰਨਾ ਜ਼ਿਆਦਾ ਸੋਹਣਾ ਸੂਟ ਦੇ ਰਹੇ ਹਾਂ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਈ ਜਾਓ ਤੇ ਭੇਜੀ ਜਾਓ, ਕਿਉਂਕਿ ਇਹ ਸਟਾਕ ਬਹੁਤ ਘੱਟ ਹੈ ਜੀ। ਸੰਡੇ ਸੇਲ ਹੈ ਜੀ। ਹਰੇਕ ਬੰਦਾ ਇਸ ਹਫਤੇ ਦਾ ਵੇਟ ਕਰਦਾ ਹੁੰਦਾ। ਕਿਸੇ ਨੇ ਪਹਿਲਾਂ ਜਿਹਦੀ ਪੇਮੈਂਟ ਪਹਿਲਾਂ ਆ ਗਈ, ਉਹਨੂੰ ਸੂਟ ਭੇਜਿਆ ਜਾਊਗਾ ਜੀ। ਇਹ ਸਾਡਾ ਰੂਲ ਹੈ ਸ਼ੁਰੂ ਤੋਂ। ਮੈਨੂੰ ਇਹ ਨਹੀਂ ਹੈ ਵੀ ਇਹ ਮੇਰੇ ਨੇੜੇ ਤੇ ਉਹ ਮੇਰੀ ਮੇਰੀ ਸਾਰੀ ਫੈਮਿਲੀ ਉਹ ਮੈਨੂੰ ਬਹੁਤ ਪਿਆਰੀ ਆ YouTube ਵਾਲੀ।
ਤੁਸੀਂ ਜਿਹੜੀ ਦੀ ਪੇਮੈਂਟ ਮੇਰੇ ਕੋਲ ਪਹਿਲਾਂ ਆ ਗਈ, ਉਹਨੂੰ ਸੂਟ ਰੱਖਿਆ ਜਾਊਗਾ ਜੀ। ਜਿਵੇਂ ਤੁਸੀਂ ਲੋਹੜੀ ਦਾ ਕੋਈ ਫੰਕਸ਼ਨ ਕਰ ਰਹੇ ਆ, ਕਿਸੇ ਨੂੰ ਸੂਟ ਦੇਣਾ, ਲੈਣਾ, ਕੋਈ ਸੂਟ ਮਾੜਾ ਨਹੀਂ ਜੀ। ਦੇਖੋ, ਆਪਣੀ ਪੋਕਟ ਦੇਖ ਕੇ ਵੀ ਅਸੀਂ ਇੰਨੀ ਕੁ ਰੇਟ ਵਾਲਾ ਦੇਣਾ, ਉਹ ਲਾ ਕੇ ਤੁਸੀਂ ਸਾਤੋਂ ਸੂਟ ਬਾਏ ਕਰੋ ਜੀ। ਜੇ ਤੁਸੀਂ ਇੱਕ ਵੀਡੀਓ 'ਚੋਂ ਪੰਜ ਸੂਟ ਇਕੱਠੇ ਬਾਏ ਕਰਦੇ ਆ ਜੀ, ਸੰਡੇ ਸੇਲ 'ਚ ਪੰਜ ਸੂਟ, ਤਾਂ ਤੁਹਾਨੂੰ ਹੋਰ ਵੀ ਲੈਸ ਕਰਿਆ ਜਾਊਗਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣੇ ਵੈਲਵਟ ਦਾ ਸੂਟ ਹੈ ਜੀ। ਮੈਚਿੰਗ ਡਿਜੀਟਲ ਪ੍ਰਿੰਟ ਤੁਹਾਨੂੰ ਵੈਲਵਟ ਦੀ ਬਾਟਮ ਮਿਲੂਗੀ, ਡਿਜੀਟਲ ਪ੍ਰਿੰਟ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਰੁਪਈਆ, ਅੱਠ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ। ਹੋਰ ਜਾਣਕਾਰੀ ਲੈਣ ਲਈ ਤੁਸੀਂ ਜਲਦੀ ਤੋਂ ਜਲਦੀ ਫੋਨ ਕਰੋ ਤੇ ਸੂਟ ਬਾਰੇ ਪੁੱਛੋ। ਕੋਈ ਵੀ ਕੱਪੜਾ ਘੱਟ ਨਹੀਂ ਹੋਊਗਾ ਜੀ, ਕੋਈ ਡਿਫਾਲਟਰ ਪੀਸ ਨਹੀਂ ਹੋਊਗਾ ਵਿੱਚ ਵੀ, ਜਿਹਦੇ ਵਿੱਚ ਕੋਈ ਟੋਕ ਅਸੀਂ ਤਾਂ ਲਾਉਂਦੇ ਹਾਂ। ਨਹੀਂ ਜੀ, ਇਹ ਬਿਲਕੁਲ ਫਰੈਸ਼ ਪੀਸ ਹੁੰਦੇ ਆ ਜੀ, ਫਰੈਸ਼ ਪੀਸ ਹੁੰਦੇ ਆ। ਇਹ ਸੰਡੇ ਸੇਲ ਅਸੀਂ ਜਦੋਂ ਤੋਂ YouTube ਬਣ ਚੈਨਲ ਬਣਾਇਆ ਜੀ, ਉਦੋਂ ਤੋਂ ਹੀ ਲੱਗਦੀ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਸਾਡੇ ਨਾਲ ਲੰਬੇ ਟਾਈਮ ਤੋਂ ਜੁੜੀਆਂ ਵੀਆਂ, ਉਹਨਾਂ ਨੂੰ ਪਤਾ ਕਿ ਹਰ ਸੰਡੇ ਸੂਟਾਂ ਦੀ ਸੇਲ ਲੱਗਦੀ ਆ। ਇੱਦਾਂ ਦੇ ਸੂਟ ਤੁਸੀਂ ਇੰਨੀ ਘੱਟ ਰੇਟ 'ਚ ਤੁਹਾਨੂੰ ਕਿਤੋਂ ਨਹੀਂ ਮਿਲਣੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਸਕਰੀਨ 'ਤੇ ਮੇਰਾ ਨੰਬਰ ਸ਼ੋ ਹੋ ਰਿਹਾ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਵੀ ਕਰ ਸਕਦੇ ਆ ਜੀ। ਬਹੁਤ ਪਿਆਰੇ ਡਿਜੀਟਲ ਪ੍ਰਿੰਟ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਵੈਲਵਟ ਦੇ। ਸੂਟਾਂ ਦੀ ਲੁੱਕ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਰੁਪਈਆ, ਅੱਠ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਕਲਰ ਆਪਸ਼ਨ ਬਹੁਤ ਹੈ ਜੀ, ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਉਹ ਸੂ ਉਹ ਕਲਰ ਤੁਸੀਂ ਬਾਏ ਕਰ ਸਕਦੇ ਆ ਜੀ। ਕੋਈ ਇਸ਼ੂ ਨਹੀਂ ਹੈ ਵੀ ਤੁਸੀਂ ਨੇੜੇ ਬੈਠੇ ਆ, ਦੂਰ ਬੈਠੇ ਆ, ਜਿੱਥੇ ਮਰਜ਼ੀ ਬੈਠੇ ਆ, ਤੁਸੀਂ ਬਸ ਸੂਟ ਬੁੱਕ ਕਰੋ ਅਤੇ ਸੂਟ ਆਪਣਾ ਸੋਹਣੇ ਸੋਹਣੇ ਸੂਟ ਪਾਓ ਅਤੇ ਸੋਹਣੀ ਸੋਹਣੀ ਟੌਰ ਬਣਾਓ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਅੱਠ ਸੌ ਰੁਪਈਆ। ਅੱਠ ਸੌ ਰੁਪਏ ਵਿੱਚ ਤੁਹਾਨੂੰ ਇੰਨਾ ਪਿਆਰਾ ਵੈਲਵਟ ਦਾ ਅਸੀਂ ਸੂਟ ਦੇ ਰਹੇ ਹਾਂ ਜੀ। ਕੋਈ ਵੀ ਨਿਰਾਸ਼ ਨਾ ਹੋਇਓ, ਸੋਚਿਓ ਨਾ, ਟੈਨਸ਼ਨ ਫਰੀ ਹੋ ਕੇ ਆਪਣਾ ਸੂਟ ਬੁੱਕ ਕਰੋ ਅਤੇ ਕੰਪਲਸਰੀ ਤੁਹਾਡੇ ਘਰ ਸੂਟ ਪਹੁੰਚ ਜੂਗਾ। ਅੱਠ ਤੋਂ ਦਸ ਦਿਨ ਲੱਗ ਜਾਂਦੇ ਆ ਜੀ, ਕਈ ਵਾਰੀ ਕਈ ਵਾਰ ਚਾਰ ਦਿਨ ਬਾਅਦ ਵੀ ਪਹੁੰਚ ਜਾਂਦਾ। ਇਸ ਕਰਕੇ ਬਿਲਕੁਲ ਟੈਨਸ਼ਨ ਨਹੀਂ ਲੈਣੀ ਜੀ, ਸੂਟ ਤੁਹਾਡੇ ਤੱਕ ਪਹੁੰਚੂਗਾ ਹੀ ਪਹੁੰਚੂਗਾ। ਲੇਟ ਜ਼ਰੂਰ ਹੋ ਸਕਦਾ, ਪਰ ਸੂਟ ਪਹੁੰਚੂਗਾ ਹੀ ਪਹੁੰਚੂਗਾ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਕੋਈ ਵੀ ਮੇਰੀ ਭੈਣ ਸੂਟ ਲਏ ਬਿਨਾਂ ਰਹੇ ਨਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ, ਕਿਉਂਕਿ ਸਕਰੀਨ 'ਤੇ ਮੇਰਾ ਨੰਬਰ ਹੈ ਜੀ, ਇਹੀ ਮੇਰਾ ਨੰਬਰ ਹੈ। ਕਈ ਮੇਰੀਆਂ ਭੈਣਾਂ ਵਿਚਾਰੀਆਂ ਨਹੀਂ ਮੇਰੇ ਵਾਂਗੂ ਪਤਾ ਹੁੰਦਾ, ਫੋਨ ਕਰਦੀਆਂ ਕਿ ਤੁਹਾਡਾ ਨੰਬਰ ਸੈਂਡ ਕਰੋ। ਨੰਬਰ ਇਹੀ ਆ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਤੁਹਾਨੂੰ ਵੈਲਵਟ ਦੇ ਸੂਟ ਮਿਲਣਗੇ। ਮੈਚਿੰਗ ਡਿਜੀਟਲ ਪ੍ਰਿੰਟ ਬਾਟਮ ਮਿਲੂਗੀ ਜੀ, ਦੁਪੱਟਾ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੂਗਾ ਜੀ। ਅੱਠ ਸੌ ਦਾ ਇੱਕ ਸੂਟ, ਚੌਦਾਂ ਸੌ ਦੇ ਦੋ ਸੂਟ। ਅੱਠ ਸੌ ਦਾ ਇੱਕ ਸੂਟ, ਚੌਦਾਂ ਸੌ ਦੇ ਦੋ ਸੂਟ। ਅੱਜ ਬਿਲਕੁਲ ਦਿਲ ਖੋਲ੍ਹ ਕੇ ਛੋਟ ਕਰੀ ਹੈ ਜੀ ਤੁਹਾਨੂੰ। ਜਲਦੀ ਤੋਂ ਜਲਦੀ ਇਸ ਸਟਾਕ ਦਾ ਲਾਹਾ ਲਓ ਜੀ, ਸੇਲ ਦਾ ਲਾਹਾ ਲਓ ਜੀ। ਸੋਹਣੇ ਸੋਹਣੇ ਸੂਟ ਪਾਓ, ਵਿੰਟਰ ਦੇ ਹਿਸਾਬ ਨਾਲ ਬਹੁਤ ਪਿਆਰੇ ਸੂਟ ਹੈ ਜੀ। ਅੱਠ ਸੌ ਦਾ ਸਿੰਗਲ ਪੀਸ, ਚੌਦਾਂ ਸੌ ਦੇ ਦੋ ਪੀਸ। ਉਹ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਬਹੁਤ ਹੀ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ, ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜੂਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਸਾਢੇ ਪੰਜ ਸੌ ਰੁਪਈਆ। ਸਾਢੇ ਪੰਜ ਸੌ ਰੁਪਏ ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਅਸੀਂ। ਸੂਟ ਦੇ ਕਿਆ ਕਹਿਣੇ! ਸੂਟ ਦਾ ਪ੍ਰਾਈਜ਼ ਸੁਣ ਕੇ ਇਹਦਾ ਤੁਸੀਂ ਨਾ ਜੀ ਕੁੜਤਾ ਬਣਾਇਓ, ਲੌਂਗ ਕੁੜਤਾ ਨਾਲ ਪਲਾਜੋ ਬਣਾਇਓ, ਕਾਲਰ ਵਾਲਾ ਨੈਕ ਬਣਾਇਓ। ਜਿਹੜੀਆਂ ਮੇਰੀਆਂ ਬੱਚੀਆਂ ਜੋਬ ਕਰਦੀਆਂ, ਸਕੂਲ ਕਾਲਜ ਜਾਂਦੀਆਂ, ਉਹਨਾਂ ਲਈ ਬਹੁਤ ਹੀ ਵਧੀਆ ਤੋਹਫਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸਾਢੇ ਪੰਜ ਸੌ। ਸਾਢੇ ਪੰਜ ਸੌ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਘਰ ਬੈਠਿਆਂ ਨੂੰ ਦੇ ਰਹੇ ਹਾਂ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ ਜੀ। ਸਾਢੇ ਪੰਜ ਸੌ ਦਾ ਇੱਕ ਸੂਟ, ਸਾਢੇ ਪੰਜ ਸੌ ਦਾ ਇੱਕ ਸੂਟ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਜਲਦੀ ਤੋਂ ਜਲਦੀ ਫੋਨ ਕਰੋ ਤੇ ਸੂਟ ਬਾਰੇ ਹੋਰ ਕੋਈ ਜਾਣਕਾਰੀ ਲਓ, ਆਪਣਾ ਸੂਟ ਬੁੱਕ ਕਰੋ ਜੀ। ਕਲਰ ਬਹੁਤ ਪਿਆਰੇ ਆ ਜੀ, ਕਲਰ ਆਪਸ਼ਨ ਦੇ ਕਿਆ ਕਹਿਣੇ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਕਲਰ ਤੁਸੀਂ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਕਲਰ ਆਪਸ਼ਨ, ਕੋਈ ਕੱਪੜਾ ਘੱਟ ਨਹੀਂ ਹੋਊਗਾ ਜੀ। ਜਿੰਨਾ ਕੱਪੜਾ ਤੁਹਾਨੂੰ ਵੀਡੀਓ 'ਚ ਦੱਸਿਆ ਜਾਊਗਾ, ਉਨਾ ਕੱਪੜਾ ਹੀ ਤੁਹਾਡੇ ਤੱਕ ਪਹੁੰਚੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਾਢੇ ਪੰਜ ਸੌ ਰੁਪਈਆ। ਸਾਢੇ ਪੰਜ ਸੌ ਰੁਪਏ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ, ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਸਟੋਲ ਲਿਓ ਜੀ। ਬੱਚੀਆਂ ਜਿਹੜੀਆਂ ਸਕੂਲ ਕਾਲਜ ਜਾਂਦੀਆਂ, ਉਹਨਾਂ ਨੂੰ ਤਾਂ ਕੋਈ ਨੀਡ ਨਹੀਂ। ਕੁੜਤਾ ਸਟਾਈਲ ਬਣਾਇਓ ਜੀ, ਬਹੁਤ ਹੀ ਪਿਆਰਾ ਸੂਟ ਤੁਹਾਡਾ ਬਣ ਕੇ ਰੈਡੀ ਹੋਊਗਾ ਜੀ। ਬਸ ਹੁਣ ਇੱਕ ਆਖਰੀ ਸੂਟ ਹੈ, ਬਹੁਤ ਪਿਆਰਾ। ਤਾਂ ਹੀ ਮੈਂ ਕਹਿੰਦੀ ਸੀ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਹੁਤ ਜ਼ਿਆਦਾ ਸੋਹਣਾ ਤੁਹਾਨੂੰ ਸੂਟ ਮਿਲੂਗਾ ਜੀ। ਢਾਈ ਮੀਟਰ ਦੀ ਕੱਟ ਟੌਪ ਦੀ, ਦੋ ਮੀਟਰ, ਸਵਾ ਦੋ ਮੀਟਰ ਦੀ ਬਾਟਮ ਦੀ ਤੇ ਦੋ ਪੱਚੀ ਤੁਹਾਨੂੰ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਅੱਠ ਸੌ ਰੁਪਿਆ। ਅੱਠ ਸੌ ਰੁਪਏ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਚੈੱਕ ਕਰੀ ਜਾਓ ਜੀ, ਕਲਰ ਬਹੁਤ ਜ਼ਿਆਦਾ ਪਿਆਰੇ ਕਲਰ ਹੈ ਜੀ। ਸੂਟਾਂ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਆ। ਮੇਰੀ ਵੀਡੀਓ ਨੂੰ ਐਦਾਂ ਹੀ ਪਿਆਰ ਕਰਦੇ ਰਹੋ। ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੁਹਾਡੀ ਸਪੋਰਟ ਨਾਲ ਅਸੀਂ ਉਰੇ ਤੱਕ ਪਹੁੰਚੇ ਹਾਂ ਜੀ। ਹੁਣ ਸਾਨੂੰ ਤੁਸੀਂ ਅੱਗੇ ਵੀ ਤੁਸੀਂ ਉਹ ਪਹੁੰਚਾਉਣਾ ਹੈ ਜੀ। Thank you so much. Video ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਕੋਈ ਮੇਰੀ ਭੈਣ ਸੂਟ ਲਏ ਬਿਨਾਂ ਰਹਿ ਨਾ ਜਾਵੇ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਜਲਦੀ ਤੋਂ ਜਲਦੀ ਆਪਣੇ ਸੂਟ ਬੁੱਕ ਕਰੋ ਜੀ ਤੇ ਘਰ ਬੈਠੇ ਸੋਹਣੇ ਸੋਹਣੇ ਸੂਟ ਪਾਓ ਜੀ। ਜਦ ਆਪਾਂ ਬਾਜ਼ਾਰ 'ਚ ਜਾਂਦੇ ਹਾਂ ਜੀ, ਆਪਾਂ ਫਾਲਤੂ 'ਚ ਟਾਈਮ ਖਰਾਬ ਕਰਦੇ ਹਾਂ। ਉੱਥੇ ਜਾਂਦੇ ਹਾਂ, ਚਾਰ ਖਰਚੇ ਆਪਣੇ ਹੋਰ ਯਾਦ ਆ ਜਾਂਦੇ ਆ, ਜ਼ਿਆਦਾ ਪੈਸੇ ਖਰਚ ਕੇ ਆਉਂਦੇ ਹਾਂ।
ਜੇ ਤੁਹਾਨੂੰ ਇੱਕ ਸੂਟ ਦੀ ਨੀਡ ਹੈ ਤਾਂ ਤੁਸੀਂ ਜ਼ਰੂਰ ਟਰਾਈ ਕਰੋ, ਸੂਟ ਪਸੰਦ ਕਰੋ, Google Pay scan Google Pay Paytm ਕਰਕੇ ਸਕਰੀਨਸ਼ਾਟ ਸੈਂਡ ਕਰ ਦਿਓ ਜੀ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਕਰ ਸਕਦੇ ਆ ਜੀ ਜਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਆ ਜੀ। ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ ਜੀ, ਜਲਦੀ ਤੋਂ ਜਲਦੀ ਆਰਡਰ ਕਰੋ। Thank you so much. Video ਨੂੰ ਦੱਬ ਕੇ ਸ਼ੇਅਰ ਕਰ।